ਸਤਿ ਸ਼੍ਰੀ ਅਕਾਲ ਦੋਸਤੋ, ਅਕਸਰ ਅਸੀਂ ਦੇਖਦੇ ਹਾਂ ਵੀ ਜਦੋਂ ਦੋ ਜਾਣਿਆਂ ਦੇ ਵਿੱਚ ਬਣ ਕੇ ਸਹਿਮਤੀ, ਉਦੋਂ ਬਾਅਦ ਦੇ ਵਿੱਚ ਬਣਾਏ ਗਏ ਸੰਬੰਧ ਆਖਰ ਚੱਲਦੇ ਨੇ ਕਾਫੀ ਸਮਾਂ ਦੇ ਦੌਰਾਨ, ਤੇ ਉਹਦੇ ਦੌਰਾਨ ਹੀ ਇੱਕ ਦੂਜੇ ਨੂੰ ਵਿਆਹ ਕਰਾਉਣ ਦੇ ਵੀ ਵਾਅਦਾ ਹੋ ਜਾਂਦਾ, ਤੇ ਫਿਰ ਇੱਕ ਸਮਾਂ ਉਹ ਆਉਂਦਾ ਜਦੋਂ ਵਿਆਹ ਵਾਲਾ ਵਾਅਦਾ ਟੁੱਟ ਜਾਂਦਾ ਤੇ ਫਿਰ ਮਾਮਲਾ ਦਰਜ ਹੋ ਜਾਂਦਾ ਬਲਾਤਕਾਰ ਦਾ। ਅਜਿਹੇ ਬਹੁਤ ਸਾਰੇ ਮਾਮਲੇ ਨੇਗੇ। ਸੁਪਰੀਮ ਕੋਰਟ ਨੇ ਇੱਕ ਹਾਲ ਹੀ ਦੇ ਵਿੱਚ ਮਾਮਲੇ ਦੇ ਵਿੱਚ ਸੁਣਵਾਈ ਕਰਦੇ ਹੋਏ ਰਾਹਤ ਦਿੱਤੀ ਆ ਬਹੁਤ ਵੱਡੀ, ਜਦੋਂ ਕਿ ਇੱਕ ਮੁੰਡੇ ਦੇ ਉੱਤੇ ਅ, ਮਾਮਲਾ ਦਰਜ ਹੋ ਜਾਂਦਾ ਹੈ ਤੇ ਉਸ ਮੁੰਡੇ ਨੇ ਪਹਿਲਾਂ ਤਾਂ ਹਾਈ ਕੋਰਟ ਦੇ ਕੋਲੇ ਗੁਹਾਰ ਲਗਾਈ ਸੀ, ਪਰ ਹਾਈ ਕੋਰਟ ਨੇ ਮਨਾ ਕਰਤਾ ਸੀਗਾ ਕਿ ਬਲਾਤਕਾਰ ਦਾ ਮਾਮਲਾ ਰੱਦ ਨਹੀਂ ਹੋਊਗਾ। ਪਰ ਜਦੋਂ ਉਹ ਸੁਪਰੀਮ ਕੋਰਟ ਜਾਂਦਾ ਹੈ ਤਾਂ ਸੁਪਰੀਮ ਕੋਰਟ ਨੇ ਉਹਨੂੰ ਵੱਡੀ ਰਾਹਤ ਦਿੱਤੀ ਤੇ ਇਹ ਗੱਲ ਵੀ ਕਹੀ ਉਹਨਾਂ ਨੇ ਨਾਲ ਕਿ ਵਿਆਹ ਦਾ ਵਾਅਦਾ ਝੂਠਾ ਨਿਕਲਣ ਤੇ ਜਾਂ ਵਾਅਦਾ ਅ, ਵਿਆਹ ਦਾ ਵਾਅਦਾ ਟੁੱਟਣ ਤੇ ਬਲਾਤਕਾਰ ਦਾ ਮਾਮਲਾ ਨਹੀਂ ਦਰਜ ਕਰਾਇਆ ਜਾ ਸਕਦਾ। ਅਕਸਰ ਅਸੀਂ ਦੇਖਦੇ ਹਾਂ ਇਸ ਤਰ੍ਹਾਂ ਦੇ ਮਾਮਲੇ ਬਹੁਤ ਸਾਹਮਣੇ ਆਉਂਦੇ ਨੇ। ਜੇਕਰ ਕਿਤੇ ਦੇ ਹੋਇਆ ਤਾਂ ਇਹ ਮਾਮਲਾ ਕਾਫੀ ਸਹਾਈ ਸਿੱਧ ਹੋ ਸਕਦਾ। ਸੁਪਰੀਮ ਕੋਰਟ ਦੇ ਮਾਮਲੇ ਜਾਂ ਕਹੀਏ ਕਿ ਹਰ- ਅ, ਅ, ਹਾਈ ਕੋਰਟ ਦੇ ਮਾਮਲੇ ਆਮ ਤੌਰ ਤੇ ਅਸੀਂ ਰੈਫਰੈਂਸ ਤੌਰ ਦੇ ਉੱਤੇ ਵਕੀਲ ਯੂਜ਼ ਕਰਦੇ ਦੇਖੇ ਆ। ਅ, ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇੱਕ ਚੰਨ- ਅ, ਅ, ਪਾਸ ਅ, ਦੈਨਿਕ ਭਾਸਕਰ ਨੇ ਰਿਪੋਰਟ ਕਰੀ ਸੀ, ਜਿਸ 'ਚ ਉਹਨਾਂ ਨੇ ਹੈਡਿੰਗ ਵੀ ਇਹੀ ਬਣਾਇਆ ਸੀ ਕਿ ਵਿਆਹ ਦਾ ਵਾਅਦਾ ਟੁੱਟਣ ਤੇ ਦੁਸ਼- ਦੁਸ਼ਕਰਮ ਦਾ ਕੇਸ ਨਹੀਂ ਬਣਦਾ, ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ। ਸੁਪਰੀਮ ਕੋਰਟ ਨੇ ਕਹਿੰਦੇ ਇੱਕ ਅਹਿਮ ਫੈਸਲੇ ਦੀ ਸੁਣਵਾਈ ਕਰਦੇ ਹੋਏ ਅ, ਕਿਹਾ ਕਿ ਜੇ- ਜੇ- ਜੇਕਰ ਦੋ ਵਿਅਸਕ, ਯਾਨੀ ਕਿ ਦੋ ਅ, ਅ, ਜਿਹੜੇ ਨੇਗੇ ਕਿ ਬਾਲਗ ਲੋਕ, ਸਹਿਮਤੀ ਦੇ ਨਾਲ ਬਣਿਆ ਰਿਸ਼ਤਾ ਬਾਅਦ ਦੇ ਵਿੱਚ ਟੁੱਟ ਜਾਂਦਾ ਤੇ ਦੋਨਾਂ ਦੇ ਵਿੱਚ ਦੂਰੀ ਆ ਜਾਂਦੀ ਹੈ, ਤਾਂ ਇਹ ਅ, ਵਿਆਹ ਦਾ ਝੂਠਾ ਵਾਅਦਾ ਅ, ਦੱਸ ਕੇ ਦੁਸ਼ਕਰਮ ਦਾ ਕੇਸ ਨਹੀਂ ਬਣਾਇਆ ਜਾ ਸਕਦਾ। ਸੁਪਰੀਮ ਕੋਰਟ ਨੇ ਕਿਹਾ ਕਿ ਅਜਿਹੇ ਮਾਮਲਿਆਂ ਵਿੱਚ ਨਾ ਕੇਵਲ ਨਿਆਂ ਵਿਵਸਥਾ ਦਾ ਅ, ਅਨਾਵਸ਼ਕ ਬੋਝ ਪੈਂਦਾ ਹੈ, ਯਾਨੀ ਕਿ ਅ, ਅ, ਜਿਹੜਾ ਜ਼ਰੂਰੀ ਨਹੀਂ ਉਹ ਬੋਝ ਪੈਂਦਾ ਹੈ, ਅ, ਤੇ ਦੂਜੇ ਪਾਸੇ ਬਲਕਿ ਆਰੋਪੀ ਵਿਅਕਤੀ ਦੀ ਵੀ ਸਮਾਜਿਕ ਛਵੀ ਹੈ ਜਿਹੜੀ ਉਹ ਖਰਾਬ ਹੁੰਦੀ ਹੈ, ਜਿੱਥੇ ਯਾਨੀ ਕਿ ਐਲੀਗੇਸ਼ਨ ਲੱਗੇ ਹੁੰਦੇ ਨੇ। ਜਸਟਿਸ ਬੀਵੀ ਨਾਗਰਤਨਾ ਅਤੇ ਜਸਟਿਸ ਸਤੀਸ਼ ਚੰਦਰ ਸ਼ਰਮਾ ਦੀ ਬੈਂਚ ਨੇ ਇਹ ਟਿੱਪਣੀ ਕਰਦੇ ਹੋਏ ਮਹਾਰਾਸ਼ਟਰ ਦੇ ਇੱਕ ਅ, ਸ਼ਖਸ ਦੇ ਉੱਤੇ ਦੁਸ਼ਕਰਮ ਦੇ ਮਾਮਲੇ ਕੇਸ ਨੂੰ ਰੱਦ ਕਰ ਦਿੱਤਾ ਹੈਗਾ। ਅ, ਕੋਰਟ ਨੇ ਇਹ ਵੀ ਕਿਹਾ ਕਿ ਵਿਆਹ ਦਾ ਵਾਅਦਾ ਤੋੜਨ ਤੇ ਝੂਠਾ ਵਾਅਦਾ ਕਰਾਰ ਦੇ ਕੇ ਤਿੰਨ ਸੌ ਛਿਹੱਤਰ ਦਾ ਦੁਸ਼ਕਰਮ ਦਾ ਕੇਸ ਕਰਨਾ ਗਲਤ ਹੈਗਾ। ਹੁਣ ਇਸ ਪੂਰੇ ਮਾਮਲੇ ਦੇ ਵਿੱਚ ਵੈਸੇ ਤਿੰਨ ਪੁਆਇੰਟ ਨੇ ਜਿਹੜੇ ਵੱਡੇ ਆਧਾਰ ਬਣੇ ਨੇ, ਜਿਹਦੇ ਵਿੱਚ ਪਹਿਲਾ ਪੁਆਇੰਟ ਇਹ ਹੈ ਕਿ ਐਫ ਆਈ ਆਰ ਹੈ ਜਿਹੜੀ ਉਹ ਤੇਰਾਂ ਮਹੀਨੇ ਤੋਂ ਬਾਅਦ ਦਰਜ ਹੁੰਦੀ ਹੈ। ਕੋਰਟ ਨੇ ਵੀ ਕਿਹਾ ਕਿ ਇੰਨੀ ਦੇਰੀ ਦੇ ਨਾਲ ਦਰਜ ਕੀਤੀ ਗਈ ਸ਼ਿਕਾਇਤ ਆਰੋਪਾਂ ਦੀ ਸੱਚਾਈ ਦੇ ਵਿੱਚ ਸੰਦੇਹ ਪੈਦਾ ਕਰਦੀ ਹੈ। ਮੈਡੀਕਲ ਰਿਪੋਰਟ ਦੇ ਵਿੱਚ ਵੀ ਕੋਈ ਅਜਿਹਾ ਪ੍ਰਮਾਣ ਨਹੀਂ ਮਿਲਿਆ ਹੈਗਾ। ਨੰਬਰ ਦੋ ਤੇ ਅ, ਕਿ ਜਿਹਦੇ ਵਿੱਚ ਕੋਈ ਅ, ਜਿਹੜੇ ਯੌਨ ਸੰਬੰਧ ਨੇ ਜਾਂ ਅਪ੍ਰਿਤ ਅਪ੍ਰਕ੍ਰਿਤਿਕ ਯੌਨ ਸੰਬੰਧ ਨੇਗੇ, ਉਹਨਾਂ ਦੇ ਵਿੱਚ ਕੋਈ ਜ਼ੋਰ ਜ਼ਬਰਦਸਤੀ ਯਾਨੀ ਕਿ ਕਿਸੇ ਤਰ੍ਹਾਂ ਦੀ ਹੋਈ ਹੋਵੇ। ਆਰੋਪਾਂ ਦੇ ਵਿੱਚ ਵਿਵਹਾਰ ਵੀ ਅ, ਅ, ਦੇਖਿਆ ਗਿਆ ਕਿ ਦੋਨਾਂ ਨੇ ਇੱਕ ਸਾਲ ਦੇ ਵਿੱਚ ਜ਼ਿਆਦਾ ਸਮੇਂ ਤੱਕ ਸੰਬੰਧ ਰੱਖੇ ਤੇ ਮਹਿਲਾ ਦੋ ਵਾਰ ਲੌਜ ਦੇ ਵਿੱਚ ਵੀ ਗਈ, ਯਾਨੀ ਕਿ ਅ, ਆਪਸੀ ਸੰਬੰਧ ਬਣਾਉਣ ਦੇ ਵਾਸਤੇ, ਅ, ਉਹ ਵੀ ਸਹਿਮਤੀ ਦੇ ਨਾਲ ਗਈ। ਕੋਰਟ ਨੇ ਕਿਹਾ ਕਿ ਜੇਕਰ ਅ, ਪ੍ਰਵਿਰਤੀ ਦੇ ਪਹਿਲਾਂ ਵੀ ਚਿੰਤਾ ਜਤਾਈ ਜਾ ਚੁੱਕੀ ਹੈ ਤੇ ਇਸ ਦੇ ਇਹ ਮਾਮਲੇ ਆਰੋਪੀ ਨੇ ਬੰਬੇ ਹਾਈ ਕੋਰਟ ਦੇ ਕੋਲ ਦੇ ਆਦੇਸ਼ ਨੂੰ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਸੀ, ਕਿਉਂਕਿ ਜਿਸ ਦੇ ਉੱਤੇ ਅਪਰਾਧਿਕ ਮਾ- ਕਾਰਵਾਈ ਨੂੰ ਰੱਦ ਕਰਨ ਨੂੰ ਇਨਕਾਰ ਕਰ ਦਿੱਤਾ ਸੀਗਾ ਹਾਈ ਕੋਰਟ ਦੇ ਵੱਲੋਂ, ਤੇ ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਹੁਕਮ ਨੂੰ ਪਲਟਦੇ ਹੋਏ ਅਪਰਾਧਿਕ ਮਾਮਲਾ ਦੀ ਕਾਰਵਾਈ ਹੈ ਜਿਹੜੀ ਉਹ ਖਤਮ ਕਰਤੀ ਹੈ। ਹੁਣ ਇਸ ਸਭ ਦੇ ਵਿੱਚ ਦੇਖੀਏ ਤਾਂ ਬਹੁਤ ਸਾਰੇ ਮਾਮਲੇ ਇਸ ਤਰ੍ਹਾਂ ਦੇ ਸਾਹਮਣੇ ਆਉਂਦੇ ਨੇ, ਪਰ ਅਕਸਰ ਅਸੀਂ ਦੇਖਦੇ ਹਾਂ ਵੀ ਮਾਨਯੋਗ ਅਦਾਲਤਾਂ ਦੇ ਕੋਲੇ ਜਦੋਂ ਫੈਕਟਸ ਜਾਂਦੇ ਨੇ ਤਾਂ ਇਹ ਵੀ ਸਭ ਨੂੰ ਹੁਣ ਪਤਾ ਲੱਗ ਚੁੱਕਿਆ ਹੈ ਕਿ ਇੱਕ ਲੰਮਾ ਸਮਾਂ ਜਦੋਂ ਦੋ ਲੋਕ ਆਪਸੀ ਸੰਬੰਧ ਦੇ ਦੌਰਾਨ ਰਹਿੰਦੇ ਨੇ, ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਜ਼ੋਰ ਜ਼ਬਰਦਸਤੀ ਨਹੀਂ ਹੁੰਦੀ। ਉਦੋਂ ਬਾਵਜੂਦ ਜਦੋਂ ਕਿਹਾ ਜਾਂਦਾ ਵੀ ਹੁਣ ਇਹ ਮੇਰੇ ਨਾਲ ਵਿਆਹ ਨਹੀਂ ਕਰਾ ਰਿਹਾ, ਤੇ ਕੁੜੀਆਂ ਆਮ ਤੌਰ ਤੇ ਮਾਮਲੇ ਦਰਜ ਕਰਾ ਦਿੰਦੀਆਂ ਨੇ, ਤਾਂ ਕੋਰਟ ਨੇ ਇਸ ਚੀਜ਼ਾਂ ਦੇ ਵਿੱਚ ਰਾਹਤ ਦੇਣ ਤੋਂ ਹੁਣ ਸਾਫ਼ ਤੌਰ ਤੇ ਇਨਕਾਰ ਕਰਤਾ ਹੈ ਤੇ ਆਰੋਪੀ ਨੂੰ ਜਿਸ ਤਰ੍ਹਾਂ ਦੇ ਨਾਲ ਉਹਦਾ ਮਾਮਲਾ ਰੱਦ ਕਰੇਗਾ। ਇਦੋਂ ਇਹ ਵੀ ਪਤਾ ਲੱਗਦਾ ਕਿ ਬਾਕੀ ਵੀ ਜੇਕਰ ਕਿਤੇ ਇਸ ਤਰ੍ਹਾਂ ਦੇ ਕੋਈ ਮਿਲਦੇ ਜੁਲਦੇ ਮਾਮਲੇ ਆਉਂਦੇ ਨੇ ਤਾਂ ਜ਼ਾਹਿਰ ਜਿਹੀ ਗੱਲ ਹੈ ਕੋਰਟ ਉਹਨੂੰ ਸੰਦੇਹ ਦੇਖੂ। ਬਾਕੀ ਇਹ ਵੀ ਗੱਲ ਹੈ ਨਾਲ ਨਾਲ ਕਿ ਸਾਰੇ ਮਾਮਲਿਆਂ ਨੂੰ ਅਸੀਂ ਕਹਿ ਦਈਏ, ਕਿਉਂਕਿ ਕਈ ਜਗ੍ਹਾ ਤੇ ਫੈਕਟਸ ਕਈ ਹੋਰ ਹੁੰਦੇ ਨੇ ਕਈ ਤਰ੍ਹਾਂ ਦੇ, ਪਰ ਇਹ ਜਿਹੜੇ ਇਹ ਫੈਕਟਸ ਸੀ ਤਾਂ ਹੀ ਤੁਹਾਨੂੰ ਮੈਂ ਤਿੰਨ ਫੈਕਟਸ ਦੱਸੇ ਨੇ ਕਿ ਇਸ ਤਰ੍ਹਾਂ ਦੇ ਜਦੋਂ ਫੈਕਟਸ ਸਾਹਮਣੇ ਆਉਂਦੇ ਨੇ ਤਾਂ ਮਾਨਯੋਗ ਅਦਾਲਤ ਰਾਹਤ ਦੇ ਦਿੰਦੀ ਹੈ।